ਭਾਈ ਮੱਖਣ ਸ਼ਾਹ ਜਾਂਦੇ ਨੇ, ਸਭ ਨੂੰ ਚਲੋ ਉਸ 'ਚ ਨਹੀਂ, ਪੈਸੇ ਦਿੰਦੇ ਗਏ, ਸਭ ਨੇ ਸੀਸਾਂ ਦਿੱਤੀਆਂ, ਆਪਣੇ ਕੋਲੋਂ ਸਿਫਤਾਂ ਕੀਤੀਆਂ। ਅੰਦਰ ਦੀ ਸ਼ੰਕਾ ਨਿਵਰਤ ਨਹੀਂ ਹੋਇਆ, ਸੰਤੁਸ਼ਟ ਨਹੀਂ ਹੋਇਆ, ਪਰ ਅੰਦਰੋਂ ਆਵਾਜ਼ ਆਈ, ਨਹੀਂ ਮੱਖਣ ਸ਼ਾਹ, ਸੂਰਜ ਠੰਡਾ ਹੋ ਸਕਦਾ ਹੈ, ਸਮੁੰਦਰ ਸੁੱਕ ਸਕਦਾ ਹੈ, ਪਵਨ ਰੁਕ ਸਕਦੀ ਏ, ਚੰਦਰਮਾ ਤਪ ਸਕਦਾ ਹੈ, ਹਿਮਾਲਿਆ ਸਮੁੰਦਰ ਬਣ ਸਕਦਾ ਹੈ, ਸਮੁੰਦਰ ਪਹਾੜ ਬਣ ਸਕਦਾ ਹੈ, ਪਰ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਬਚਨ ਕਦੀ ਝੂਠਾ ਨਹੀਂ ਹੋ ਸਕਦਾ, ਅਟਲ ਹੈ, ਉਹ ਇੱਥੇ ਨੇ। ਅਖੀਰ ਤੇ ਪੁੱਛਿਆ, ਕੋਈ ਹੋਰ ਹੈ? ਲਫ਼ਜ਼ ਤਾਂ ਬੜੇ ਹੋਰ ਤਰ੍ਹਾਂ ਦੇ ਵਰਤੇ, ਕਮਲਾ ਸ਼ਬਦ ਵਰਤਿਆ ਸਤਿਗੁਰੂ ਲਈ। ਕਹਿਣ ਲੱਗੇ, ਉਹ ਕੌਣ? ਉਹ ਕਹਿੰਦੇ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਬੇਟੇ। ਚੇਤੇ ਰੱਖਿਓ, ਧੀਰਮਲ ਗੁਰੂ ਹਰਗੋਬਿੰਦ ਸਾਹਿਬ ਦਾ ਪੋਤਾ ਹੈ, ਚਾਚਾ ਤੇ ਭਤੀਜਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਚਾਚੇ ਨੇ ਤੇ ਧੀਰਮਲ ਭਤੀਜਾ ਹੈ, ਕਿਉਂਕਿ ਬਾਬੇ ਗੁਰਦਿੱਤੇ ਦਾ ਪੁੱਤਰ ਧੀਰਮਲ ਹੈ ਤੇ ਗੁਰੂ ਤੇਗ ਬਹਾਦਰ ਸਭ ਤੋਂ ਛੋਟੇ ਨੇ, ਗੁਰੂ ਹਰਗੋਬਿੰਦ ਸਾਹਿਬ ਦੀ ਸੰਤਾਨ। ਚਾਚਾ ਅੰਦਰ ਬੈਠਾ, ਭਤੀਜਾ ਬਾਹਰ ਹੈ। ਮੈਂ ਤਾਂ ਅਰਜ਼ ਕੀਤੀ, ਖੂਨ ਇੱਕੋ ਵੇ, ਗੁਰੂ ਰਾਮਦਾਸ ਦੀ ਘਰ ਦਾ ਖੂਨ ਹੈ, ਪਰ ਭਾਂਡਿਆਂ ਦਾ ਸੁਭਾਅ ਰੱਬ ਨੇ ਵੱਖਰਾ ਵੱਖਰਾ ਬਣਾ ਦਿੱਤਾ। ਹਜ਼ੂਰ ਗੁਰੂ ਤੇਗ ਬਹਾਦਰ
ਵਾਹਿਗੁਰੂ
ਸਾਹਿਬ ਬਾਰੇ ਪਤਾ ਲੱਗਦਾ, ਮੱਖਣ ਸ਼ਾਹ ਜੀ ਜਾਂਦੇ ਨੇ, ਨਾਲ ਉਹਦੇ ਆਪਣੀ ਫੌਜ, ਆਪਣੇ ਸਿਪਾਹੀ ਨੇ, ਰੌਲਾ ਪਾਉਂਦੇ ਜਾਂਦੇ ਆ ਤੇ ਗੁਰੂ ਤੇਗ ਬਹਾਦਰ ਸੇਵਾਦਾਰ ਨੂੰ ਪੁੱਛਦੇ ਆ, ਇਹ ਅੱਜ ਰੌਲਾ ਕਾਸ ਦਾ? ਕਹਿਣ ਲੱਗੇ, ਮਹਾਰਾਜ, ਇਹ ਇੱਕ ਸ਼ਾਹ ਹੈ, ਮੱਖਣ ਸ਼ਾਹ, ਉਹ ਮੱਥਾ ਟੇਕਣ ਆਇਆ ਹੈ। ਸਤਿਗੁਰੂ ਨੇ ਇਹ ਲਫ਼ਜ਼ ਕਹੇ ਸਨ ਕਿ ਉਹਨੂੰ ਰੋਕ ਕੇ ਕਹਿ ਦਿਓ, ਲਾਮ ਲਸ਼ਕਰ ਲੈ ਕੇ ਖੌਮੇ ਨਾਲ ਗੁਰੂ ਘਰ ਨਹੀਂ ਆਈਦਾ ਹੁੰਦਾ, ਮੱਥਾ ਟੇਕਣ ਦੀ ਜਾਚ ਸਿੱਖ। ਜਦੋਂ ਰੋਕ ਕੇ ਕਿਹਾ, ਮਹਾਰਾਜ ਇਹ ਸ਼ਬਦ ਕਹਿੰਦੇ ਨੇ, ਮੱਖਣ ਸ਼ਾਹ ਉੱਥੇ ਜ਼ਮੀਨ ਤੇ ਝੁਕ ਗਿਆ। ਅੰਦਰੋਂ ਆਵਾਜ਼ ਆਈ ਕਿ ਫੋਕੀ ਸਿਫਤ ਕਰਨ ਵਾਲੇ ਬੜੇ ਮਿਲੇ, ਪਰ ਅਸਲੀ ਜ਼ਿੰਦਗੀ ਜੀਣ ਵਾਲਾ ਤੇ ਦੱਸਣ ਵਾਲਾ ਇਹ ਹੀ ਮੈਨੂੰ ਮਿਲਿਆ ਹੈ। ਮਹਾਰਾਜ ਜੀ ਦੇ ਚਰਨਾਂ 'ਚ ਗਏ ਤੇ ਉੱਥੇ ਉਹਨੇ ਆਪਣੀ ਭੇਟਾ ਰੱਖੀ। ਸਾਨੂੰ ਸਭ ਨੂੰ ਪਤਾ ਹੈ ਉਹਦਾ ਜਹਾਜ਼ ਤੂਫਾਨ 'ਚ ਫਸਿਆ। ਚੇਤੇ ਰੱਖਿਓ, ਉਹਨੇ ਅਰਦਾਸ ਪਤਾ ਕਿਵੇਂ ਕੀਤੀ ਸੀ? ਜਦੋਂ ਜਹਾਜ਼ ਚਲਾਉਣ ਵਾਲੇ ਨੇ ਕਿਹਾ ਜਹਾਜ਼ ਡੁੱਬੇਗਾ, ਉੱਥੇ ਕਿਹਾ ਜਾਂਦਾ ਮੱਖਣ ਸ਼ਾਹ ਨੇ ਕਿਹਾ ਤੁਸੀਂ ਰੌਲਾ ਨਾ ਪਾਓ, ਖਾਮੋਸ਼ ਹੋ ਜਾਓ। ਉੱਥੇ ਕਹਿੰਦੇ ਨੇ ਜੋ ਸਾਡੇ ਇਤਿਹਾਸ ਨੇ ਲਿਖਿਆ, ਕਰ ਚਿੱਤ ਇਕਾਗਰ ਜਪ ਕੋ ਪੜਾ, ਪੁਨ ਸਤਿਗੁਰੂ ਜੀ ਕਾ ਕੀਆ ਧਿਆਨ।
ਉਹਨੇ ਕਿਹਾ, ਰੌਲਾ ਮਤ ਪਾਓ, ਇੱਕ ਮੇਰੇ ਕੋਲ ਮਲਾਹ ਹੈ ਜਿਹੜਾ ਡੁੱਬਦੇ ਕਿਨਾਰੇ ਲਾਂਦਾ ਹੈ। ਕਹਿੰਦੇ ਨੇ ਉੱਥੇ ਹੀ ਬੈਠ ਕੇ ਇਕਾਗਰ ਚਿੱਤ ਹੋ ਕੇ
ਵਾਹਿਗੁਰੂ।
ਸੁਰਤ ਨਾਲ ਜਪਜੀ ਸਾਹਿਬ ਦਾ ਪਾਠ ਕੀਤਾ ਟਿਕ ਕੇ, ਤੇ ਸਤਿਗੁਰੂ ਦਾ ਧਿਆਨ ਟਿਕਾ ਕੇ, ਸੱਚੇ ਪਾਤਸ਼ਾਹ, ਅੱਜ ਇਸ ਬੇੜੇ ਨੂੰ ਕੋਈ ਮਲਾਹ ਨਹੀਂ ਉਹ ਕਿਨਾਰੇ ਲਾ ਸਕਦਾ, ਅੱਜ ਇਸ ਬੇੜੇ ਨੂੰ ਸਿਰਫ ਤੂੰ ਕਿਨਾਰੇ ਲਾਣਾ ਹੈ। ਇਤਿਹਾਸ ਲਿਖਿਆ ਹੈ, ਕਰ ਚਿੱਤ ਇਕਾਗਰ ਜਪ ਕੋ ਪੜਾ, ਪੁਨ ਸਤਿਗੁਰੂ ਜੀ ਕਾ ਕੀਆ ਧਿਆਨ, ਮਨ ਮਿਟੇ ਭਰਮ ਸਤਿਗੁਰ ਲੈ ਪਛਾਨ। ਉਹਦਾ ਜਹਾਜ਼ ਕਿਨਾਰੇ ਲੱਗਾ ਆਇਆ, ਪੈਸੇ ਰੱਖ ਕੇ ਮੱਥਾ ਟੇਕਿਆ ਤੇ ਸਤਿਗੁਰੂ ਨੇ ਸ਼ਬਦ ਅੱਗੋਂ ਵਰਤਿਆ, ਕਹਿਣ ਲੱਗੇ, ਸਿੱਖਾ ਡੁੱਬਦੀ ਨਾਵ ਤੁਮ, ਬਸ ਆਹ ਸ਼ਬਦ ਦੋ ਕਹੇ। ਕਹਿੰਦੇ ਸਿੱਖਾ ਡੁੱਬਦੀ ਨਾਵ ਤੁਮ ਹਮ ਕੰਧੇ ਦੀਨ ਲਗਾਏ। ਤੇਰੀ ਨਾਵ ਬੇੜੀ ਡੁੱਬਦੀ ਪਈ ਸੀ ਤੇ ਅਸੀਂ ਗੁਰੂ ਨਾਨਕ ਸਾਹਿਬ ਨੇ ਤਰਸ ਕੀਤਾ, ਤੇਰੀ ਬੇੜੀ ਕਿਨਾਰੇ ਲੱਗ ਗਈ। ਕਹਿੰਦੇ ਤੂੰ ਸ਼ੰਕੇ 'ਚ ਨਾ, ਤੇ ਇੱਕੋ ਦਮ ਚਾਦਰ ਦਾ ਪੱਲਾ ਪਰਾਂ ਕੀਤਾ ਤੇ ਮੋਢੇ ਤੇ ਲੱਗੀ ਘਾਸੀ ਦੇਖ ਕੇ ਕਹਿੰਦੇ ਦੇਖ, ਅਜੇ ਤਾਂ ਨਿਸ਼ਾਨੀ ਵੀ ਪੂਰੀ ਨਹੀਂ ਮਿਟੀ ਤੇਰੇ ਜਹਾਜ਼ ਨੂੰ ਕਿਨਾਰੇ ਲਾਉਣ। ਸ਼ਬਦ ਬੜੇ ਗੁਰੂ ਬੇੜੇ ਕਿਨਾਰੇ ਲਾਉਂਦੇ ਨੇ। ਹੁਣ ਕਈਆਂ ਦੇ ਮਨ ਚ ਆ ਜਾਣਾ ਵੀ ਆ ਘਾਸੀ ਲੱਗੀ। ਉਹ ਫੇਥ ਨਾਲ ਜੀਓ, ਭਰੋਸੇ ਨਾਲ ਜੀਓ। ਜੇ ਸਾਨੂੰ ਇਹ ਹੀ ਸ਼ੱਕ ਹੋ ਗਿਆ ਕਿ ਦ੍ਰਿਸ਼ਟਮਾਨ ਦਾ ਬੇੜਾ ਗੁਰੂ ਕਿਨਾਰੇ ਨਹੀਂ ਲਾ ਸਕਦਾ ਤੇ ਅਦ੍ਰਿਸ਼ਟ ਦਾ ਬੇੜਾ ਕਿਵੇਂ ਕਿਨਾਰੇ ਲਾਏਗਾ? ਕਹਿਣ ਲੱਗੇ ਸਿੱਖਾ ਤੁਮਰੀ ਨਾਵ ਹਮ, ਤੇਰੀ ਬੇੜੀ ਡੁੱਬ ਰਹੀ ਸੀ, ਡੁੱਬਤੀ ਨਾਵ ਤੁਮ ਹਮ ਕੰਢੇ ਦੀਨ ਲਗਾਏ, ਕੰਧੇ ਘਾਸੀ ਮੋਏ ਪਰੀ ਕਿਉ ਪੂਜਾ ਰੱਖੋ ਦੁਰਾਏ। ਪੂਜਾ ਦਰ ਤੇ ਦਸਵੰਧ, ਓਏ ਅਜੇ ਤਾਂ ਸਾਡੇ ਮੋਢੇ ਦਾ ਨਿਸ਼ਾਨ ਵੀ ਘਰਾ ਹੈ ਤੇ ਗੁਰੂ ਦੇ ਦਸਵੰਧ ਦੀ ਮਾਇਆ ਲੁਕਾਈ ਦੀ ਨਹੀਂ ਹੁੰਦੀ, ਬਸ ਰੋ ਪਿਆ। ਕਹਿੰਦੇ ਸਤਿਗੁਰੂ ਉਤਨ ਮੇਰੇ ਵਪਾਰ ਦਾ ਬੇੜਾ ਡੁੱਬਦਾ ਸੀ ਕਿਨਾਰੇ ਲਾਇਆ, ਅੱਜ ਮੇਰੀ ਆਸਥਾ ਦਾ ਬੇੜਾ ਡੁੱਬਦਾ
ਵਾਹਿਗੁਰੂ।
ਸੀ, ਅੱਜ ਫਿਰ ਕਿਨਾਰੇ ਲਾ ਦਿੱਤਾ। ਇੰਨੇ ਪਰਪੰਚੀ ਦੇਖੇ, ਤੂੰ ਬੇੜਾ ਕਿਨਾਰੇ ਲਾ ਦਿੱਤਾ। ਸੱਚ ਇਹ ਵੀ ਉਹਨੇ ਰੌਲਾ ਪਾਇਆ, ਗੁਰੂ ਤੇਗ ਬਹਾਦਰ ਸਾਹਿਬ ਲੱਭ ਗਏ, ਉੱਚੀ ਆਵਾਜ਼ ਵਿੱਚ ਕਿਹਾ, ਸਾਧ ਸੰਗਤ, ਧੀਰ ਮਲ ਆਇਆ, ਪਤਾ ਲੱਗ ਗਿਆ ਵੀ ਇੱਕ ਜੋ ਹੋ ਗਿਆ।
ਡੇਰੇ ਚਲਾ ਗਿਆ ਆਪਣੇ ਸਥਾਨ ਤੇ। ਸੰਗਤ ਆ ਗਈ ਹਜ਼ੂਰ ਦੇ ਚਰਨਾਂ 'ਚ, ਭੇਟਾਵਾਂ ਰੱਖ ਦਿੱਤੀਆਂ, ਸਾਰਿਆਂ ਨਮਸਕਾਰਾਂ ਕੀਤੀਆਂ।
ਚੇਤੇ ਰੱਖਿਓ, ਭਾਂਡਾ ਇੱਕੋ ਹੀ ਹੈ। ਉਹਨੂੰ ਪਤਾ ਲੱਗਾ, ਗੁੱਸੇ ਨਾਲ ਕੰਬ ਉੱਠਿਆ।
ਮੱਖਣ ਸ਼ਾਹ ਆਪਣੇ।
ਰਿਸ਼ਤੇਦਾਰੀ ਚੋਂ ਭਤੀਜਾ ਗੁਰੂ ਤੇਗ ਬਹਾਦਰ ਮਹਾਰਾਜ ਚਾਚੇ ਦਾ, ਉਹ ਕੰਬ ਉੱਠਿਆ।
ਸ਼ੀਂਹ ਮਸੰਦ ਨੂੰ ਉਹਨੇ ਕਿਹਾ, ਹੁਣ ਕੀ ਬਣੇਗਾ? ਉਸ ਮਸੰਦ ਨੇ ਕਿਹਾ, ਅੱਜ ਜੇ ਮੌਕਾ ਸਾਂਭ ਲਏਗਾ ਤੇ ਬਚ ਜਾਂਗੇ, ਨਹੀਂ ਤੇ ਕਹਾਣੀ ਗਈ। ਉਹਨੇ ਕਿਹਾ, ਕੀ? ਕਹਿੰਦਾ, ਅਸਲੀਅਤ ਤੇ ਪ੍ਰਗਟ ਹੋ ਗਏ ਨੇ, ਸ਼ਾਮ ਨੂੰ ਸੈਰ ਕਰਨ ਨਿਕਲਣਾ, ਅੱਜ ਤੂੰ ਮੇਰਾ ਸਾਥ ਦੇ, ਉਹਨੂੰ ਗੋਲੀ ਮਾਰ ਕੇ ਖਤਮ ਕਰ ਦਈਏ, ਇਹਦੇ ਤੋਂ ਬਾਅਦ ਤੇਰੇ ਤੋਂ ਬਿਨਾਂ ਕੋਈ ਹੋਰ ਹੈ ਹੀ। ਮੈਂ ਸਿਰਫ ਬੇਨਤੀ ਤਾਂ ਕੀਤੀ ਵੀ ਇਹ ਭਾਂਡੇ ਨੇ। ਹੁਣ ਇੱਕ ਭਾਂਡਾ ਇੰਨਾ ਤਪਿਆ ਪਿਆ ਅੱਗ ਦੇ ਵਿੱਚ, ਗੁਰੂ ਤੇਗ ਬਹਾਦਰ ਸਾਹਿਬ ਨਿਕਲਦੇ ਨੇ ਘੋੜੀ ਤੇ ਸਵਾਰ, ਮਸੰਦ ਦੂਰੋਂ ਨਿਸ਼ਾਨਾ ਬਣਾ ਕੇ ਸਤਿਗੁਰੂ ਦੇ ਮੱਥੇ ਦਾ ਨਿਸ਼ਾਨਾ ਬਣਾਉਂਦਾ ਹੈ, ਗੋਲੀ ਚਲਾਉਂਦਾ ਹੈ। ਪਿਆਰਿਓ, ਜਦੋਂ ਸ਼ੂਕ ਦੀ ਗੋਲੀ ਮੱਥੇ ਨੂੰ ਸਪਰਸ਼ ਕਰਕੇ ਨਿਕਲ ਜਾਂਦੀ ਏ ਤੇ ਗੁਰੂ ਤੇਗ ਬਹਾਦਰ ਸ਼ਬਦ ਪਤਾ ਕੀ ਕਹਿੰਦੇ ਨੇ? ਧੀਰਮਲ ਗੁੱਸੇ 'ਚ ਕਮਲਾ ਹੋਇਆ ਪਿਆ, ਤਪਿਆ ਹੈ, ਤੇ ਮਹਾਰਾਜ ਆਵਾਜ਼ ਦੇ ਕੇ ਕਹਿੰਦੇ ਨੇ, ਭਲੇ ਧੀਰਮਲ ਭਲੇ ਜੀ, ਭਲੇ ਧੀਰਮਲ ਧੀਰ, ਧੀਰਮਲ, ਗੁਰੂ ਨਾਨਕ ਤੇਰਾ ਭਲਾ ਕਰੇ, ਇਹ ਭਾਂਡੇ ਨੂੰ ਸਾੜ ਨਾ, ਇਹ ਭਾਂਡਾ ਬੜੀ ਮੁਸ਼ਕਲ ਨਾਲ ਮਿਲਦਾ, ਤੂੰ ਤਪ ਰਿਹਾ ਹੈ। ਮੈਂ ਤਾਂ ਬੇਨਤੀ ਕੀਤੀ ਕਿਉਂਕਿ ਇੱਥੇ ਅੱਜ ਇਹ ਬਚਨ ਢੁਕ ਰਿਹਾ ਸੀ। ਭਲੇ ਧੀਰਮਲ ਭਲੇ ਜੀ, ਭਲੇ ਧੀਰਮਲ ਧੀਰ, ਧੀਰਮਲ ਤੇਰਾ ਭਲਾ ਹੋਵੇ, ਧੀਰਮਲ ਤੇਰਾ ਭਲਾ ਹੋਵੇ। ਬਹੁ ਬਾਰ ਸਤਿਗੁਰ ਕਹਿਓ, ਸ਼੍ਰੀ ਪੁੱਤ ਗੁਣੀ ਗਹੀਰ, ਗੁਣਾਂ ਦੇ ਖਜ਼ਾਨੇ ਨੇ ਕਈ ਵਾਰ ਕਿਹਾ, ਧੀਰਮਲ ਤੇਰਾ ਭਲਾ ਹੋਵੇ। ਕਈਆਂ ਦੇ ਮਨ ਚ ਆ ਜਾਣਾ ਜੀ, ਗੋਲੀ ਚਲਾ ਦਿੱਤੀ, ਫੜਕਾ ਦਿੰਦੇ, ਕਈਆਂ ਨੇ ਕਹਿਣਾ ਸੀ। ਪਰ ਚੇਤੇ ਰੱਖਿਓ ਗੁਰਸਿੱਖੋ, ਭੁੱਲਿਓ ਨਾ। ਮੈਂ ਇੱਕ ਵਾਰ ਅਰਜ਼ ਕੀਤੀ ਸੀ ਕਿ ਖਿਮਾ ਕਰਨ ਵਾਲਾ ਬੜਾ ਵੱਡਾ ਸੂਰਮਾ ਹੁੰਦਾ। ਮਹਾਰਾਜ ਨੇ ਕਿਹਾ, ਤੇਰਾ ਭਲਾ ਹੋਵੇ। ਮੱਥੇ ਤੋਂ ਖੂਨ ਰਿਸਿਆ, ਗੋਲੀ ਗਹਿਰੀ ਨਹੀਂ ਗਈ, ਛੂਹ ਕੇ ਨਿਕਲੀ। ਮੱਖਣ ਸ਼ਾਹ ਨੂੰ ਜਾ ਕੇ ਦੱਸਿਆ, ਜਿਸ ਗੁਰੂ ਲਈ ਕਹਿ ਕੇ ਆਇਆ ਲਾਧੋ ਰੇ, ਉਸ ਤੇ ਗੋਲੀ ਚੱਲੀ, ਸਿੱਖ ਸੀ, ਕਿਵੇਂ ਬਰਦਾਸ਼ਤ ਕਰ ਸਕਦਾ? ਪਿਛਲੇ ਦਿਨੀ ਮੈਂ ਕਿਹਾ ਸੀ, ਹਰ ਚੀਜ਼ ਬਰਦਾਸ਼ਤ ਕੀਤੀ ਜਾ ਸਕਦੀ ਏ, ਪਰ ਚੇਤੇ ਰੱਖਿਓ, ਸਿੱਖ ਗੁਰੂ ਦੀ ਬੇਅਦਬੀ ਕਦੀ ਬਰਦਾਸ਼ਤ ਨਹੀਂ ਕਰ ਸਕਦਾ। ਇਮੋਸ਼ਨਲ ਕਰ ਲਈ ਮੈਂ ਸ਼ਬਦ ਵਰਤ ਰਿਹਾ, ਇਹ ਸਿੱਖਾਂ ਦੇ ਜਜ਼ਬਾਤ ਨੇ। ਮੱਖਣ ਸ਼ਾਹ ਨੂੰ ਪਤਾ ਲੱਗਾ, ਉਹ ਦੌੜਦਾ ਆਇਆ। ਉਹ ਸਤਿਗੁਰੂ ਦੇ ਕੋਲ ਨਹੀਂ ਗਿਆ, ਸਿੱਧਾ ਧੀਰਮਲ ਦੇ ਘਰ ਗਿਆ। ਸ਼ੀਂਹ ਮਸੰਦ ਦੇ ਹੱਥ ਪਿੱਛੇ ਬੰਨ੍ਹ ਦਿੱਤੇ। ਧੀਰਮਲ ਨੂੰ ਕਿਹਾ, ਪੈਰਾਂ 'ਚ ਜੁੱਤੀ ਲਾਹ। ਉਹਨੂੰ ਨੰਗੇ ਪੈਰੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਲੈ ਗਿਆ। ਸਤਿਗੁਰਾਂ ਨੇ ਦੇਖਿਆ ਸ਼ਾਮ ਹਨੇਰਾ ਪੈ ਚੁੱਕਾ ਹੈ। ਕਹਿਣ ਲੱਗੇ, ਮੱਖਣ ਸ਼ਾਹ ਇਹ ਕੀ? ਕਹਿੰਦਾ, ਸਤਿਗੁਰੂ ਮੈਂ ਨਹੀਂ ਸਹਿ ਸਕਦਾ ਤੇਰੇ ਤੇ ਕੋਈ ਗੋਲੀ ਚਲਾਏ। ਮਹਾਰਾਜ ਕਹਿੰਦੇ ਨੇ, ਧੀਰ ਮੱਖਣ ਸ਼ਾਹ ਇਹਨਾਂ ਨੂੰ ਛੱਡ ਦੇ। ਕਹਿੰਦਾ ਕਿਵੇਂ? ਹੱਸ ਕੇ ਕਹਿਣ ਲੱਗੇ, ਕਈ ਸਾਲਾਂ ਦੇ ਬੈਠੇ ਸਾਂ, ਗੋਲੀ ਨਹੀਂ ਸੀ ਚੱਲੀ, ਬਸ ਅੱਜ ਹੀ ਮਾਇਆ ਦਾ ਢੇਰ ਸ਼ੁਰੂ ਹੋਇਆ ਤੇ ਅੱਜ ਹੀ ਗੋਲੀ ਚੱਲ ਗਈ। ਪਹਿਲਾਂ ਕੋਈ ਨਹੀਂ ਸੀ ਕਹਿੰਦੇ, ਬੜੇ ਆਰਾਮ ਨਾਲ ਸੀ।
ਭਾਈ ਮੱਖਣ ਸ਼ਾਹ ਕਹਿੰਦਾ ਬਰਦਾਸ਼ਤ ਨਹੀਂ। ਸਤਿਗੁਰੂ ਨੇ ਜਿਹੜੇ ਸ਼ਬਦ ਕਹੇ ਸੁਣਨ ਵਾਲੇ ਨੇ। ਕਹਿਣ ਲੱਗੇ, ਮੱਖਣ ਸ਼ਾਹ, ਮੈਨੂੰ ਪਤਾ ਹੈ ਤੇਰੇ ਕੋਲ ਤਾਕਤ ਹੈ, ਤੇਰੇ ਕੋਲ ਆਪਣੇ ਸਿਪਾਹੀ ਨੇ। ਸੱਚ ਇਹ ਵੇ ਕਿ ਜੇ ਅੱਜ ਖਿਮਾ ਕਰ ਦੇਗਾ ਨਾ, ਹੁਣ ਦੇਖੋ ਸਰੀਰ ਕੈਸੇ। ਗੁਰੂ ਤੇਗ ਬਹਾਦਰ ਅੰਦਰ ਸੱਚਮੁੱਚ ਸਤ ਗੁਣ ਨੇ, ਅੰਦਰ ਟਿਕਿਆ ਪਿਆ, ਠੰਡ ਨਾਲ ਭਰਿਆ ਤੇ ਜਿਹਨੂੰ ਛਡਾਉਂਦੇ ਪਏ ਨੂੰ ਅੱਗ ਨਾਲ ਤਪਿਆ ਹੋਇਆ। ਭਾਂਡੇ ਦੋਵੇਂ ਇੱਕੋ ਘਰ ਦੇ। ਮੈਂ ਤਾਂ ਠੀਕ ਕਰ ਲਫ਼ਜ਼ ਵਰਤਿਆ ਕਿਉਂਕਿ ਮਹਾਰਾਜ ਨੇ ਖੁਦ ਭਾਂਡਾ ਸ਼ਬਦ ਵਰਤਿਆ। ਹਜ਼ੂਰ ਸੱਚੇ ਪਾਤਸ਼ਾਹ ਕਹਿਣ ਲੱਗੇ, ਕਿਰਨ ਕਰਨੀ ਛਿਮਾ ਮਹਾ ਤਪ ਜਾਨ। ਮੱਖਣ ਸ਼ਾਹ, ਖਿਮਾ ਵਰਗਾ ਕੋਈ ਤਪ ਨਹੀਂ। ਛਿਮਾ ਕਰਨ ਹੀ ਦੈਬੋ ਦਾਨ, ਖਿਮਾ ਕਰਦੇ ਏਦੂ ਵੱਡਾ ਦਾਨ ਕੋਈ ਨਹੀਂ।
ਵਾਹਿਗੁਰੂ।
ਛਿਮਾ ਸਕਲ ਤੀਰਥ ਇਸ਼ਨਾਨ, ਖਿਮਾ ਕਰਦੇ ਸਾਰੇ ਤੀਰਥਾਂ ਦਾ ਇਸ਼ਨਾਨ ਹੈ। ਛਿਮਾ ਕਰਤ ਨਰ ਕੀ ਕਲਿਆਣ, ਛਿਮਾ ਸਮਾਨ ਆਨ ਗੁਣ ਨਾਹੇ, ਤਾਂ ਤੇ ਛਿਮਾ ਧਰੋ ਮਨ ਮਾਹੇ। ਜੇ ਤੂੰ ਵੀ ਤਪ ਗਿਆ ਤੇ ਫਿਰ ਬਣੇਗਾ ਕੀ? ਇਹ ਤਾਂ ਤਪੀ ਪਿਆ ਹੈ। ਸਤਿਗੁਰੂ ਨੇ ਬਚਨ ਕੇ ਮੱਖਣ ਸ਼ਾਹ ਨੇ ਖਿਮਾ ਕਰ ਦਿੱਤੀ। ਮੈਂ ਇੱਕ ਅਰਜ਼ ਕਰਾਂਗਾ, ਰੂਹਾਨੀਅਤ ਦੀ ਇਹ ਗੱਲ ਹੈ, ਜੇ ਇਹਨੂੰ ਵੈਰ ਚਲਾਓਗੇ ਤੇ ਇਹਦੇ ਅਰਥ ਨਹੀਂ ਬਣਨੇ। ਰੂਹਾਨੀਅਤ ਦਾ ਸ਼ਿਖਰ ਹੈ ਸਤਿਗੁਰੂ। ਅੱਜ ਬਚਨ ਕਰਦੇ ਨੇ, ਪਰਮਾਤਮਾ ਭਾਂਡੇ ਤੇਰੇ ਨੇ, ਇੱਕ ਭਾਂਡਾ ਤਪਦਾ ਪਿਆ, ਦੂਜੇ ਤੇ ਦੁੱਧ ਪਾਇਆ ਹੈ। ਅਗਲੀ ਬੇਨਤੀ ਫਿਰ ਮੈਂ ਕਰਾਂ, ਯਾਦ ਰੱਖਿਓ, ਇਹ ਰੱਬ ਦੀ ਬਖਸ਼ਿਸ਼ ਕਹਿ ਲੋ, ਉਹ ਉਹਦੀ ਖੇਡ ਹੈ ਜੀ। ਇੱਕ ਦਿਨ ਦਾਸ ਨੇ ਕਿਹਾ, ਮਾਂ ਇੱਕ ਕੁੱਖ ਚੋਂ ਦੋ ਤਿੰਨ ਪੁੱਤਰਾਂ ਧੀਆਂ ਨੂੰ ਜਨਮ ਦਿੰਦੀ ਏ, ਮਾਪੇ ਕਦੀ ਵਿਤਕਰਾ ਨਹੀਂ ਕਰਦੇ, ਉਹ ਬਰਾਬਰ ਵੰਡ ਕੇ ਜ਼ਮੀਨ, ਭੋਏ, ਭਾਂਡਾ, ਦੁਕਾਨ ਸਭ ਕੁਝ ਦੇ ਦਿੰਦੇ ਨੇ। ਪਰ ਯਾਦ ਰੱਖਿਓ, ਕਦੀ ਕਰਮ ਮਾਪੇ ਵੰਡ ਕੇ ਨਹੀਂ ਦੇ ਸਕਦੇ, ਕਿਸਮਤ ਨਹੀਂ ਵੰਡ ਕੇ ਦਿੱਤੀ ਜਾਂਦੀ। ਬਾਬਾ ਜੀ ਦੇ ਸ਼ਬਦ ਨੇ, ਨਿਰਧਨ ਸਰਧਨ ਦੋਨੋਂ ਭਾਈ, ਪ੍ਰਭ ਕੀ ਕਲਾ ਨਾ ਮੇਟੀ ਜਾਈ। ਅਮੀਰ ਤੇ ਗਰੀਬ ਦੋਨੋਂ ਸੱਕੇ ਭਰਾ ਨੇ, ਪਰ ਰੱਬ ਦੀ ਕਲਾ ਨੂੰ, ਉਹਦੀ ਸ਼ਕਤੀ ਨੂੰ ਕੌਣ ਮੇਟ ਸਕਦਾ? ਇੱਕ ਦਾਤੇ ਇੱਕ ਭਿਖਾਰੀ ਜੀ, ਇੱਕ ਨਿਹਾਲੀ ਪੈ ਸਵਨ। ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ, ਇਹ ਤੇਰੇ ਚੋਜ ਨੇ। ਅਗਲੀ ਬੇਨਤੀ ਮੈਂ ਹੋਰ ਕਰਨੀ ਚਾਹਨਾ, ਵਕਤ ਦਾ ਪਤਾ ਕਦੀ ਨਹੀਂ ਹੁੰਦਾ, ਸਮੇਂ ਦਾ ਕੋਈ ਪਤਾ ਨਹੀਂ, ਰੱਬ ਦੀ ਖੇਡ ਦਾ ਵੀ ਕੋਈ ਪਤਾ ਨਹੀਂ। ਕੱਲ ਵੀ ਸਵੇਰ 2 ਦਿਨ ਮੈਂ ਅਰਜ਼ ਕੀਤੀ, ਉਹਦੇ ਭੈ ਵਿੱਚ ਬੜਾ ਸੁੱਖ ਜੇ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਕਦੀ ਵਕਤ ਆਉਂਦਾ ਹੈ ਬੰਦਾ ਕੀਮਤੀ ਭੋਜਨ ਦੀ ਭਰੀ ਹੋਈ ਥਾਲੀ ਨੂੰ ਹੀ ਠੁੱਡੇ ਮਾਰਦਾ ਹੈ, ਇੰਨਾ ਆਕੜ ਚ ਆ ਜਾਂਦਾ ਹੈ। ਇੱਥੋਂ ਤੱਕ ਸ਼ਬਦ ਮੈਂ ਕਹਿੰਦੇ ਸੁਣੇ ਲੋਕ ਕਿ ਆਹ ਰੋਟੀ ਤਾਂ ਸਾਡੇ ਕੁੱਤੇ ਵੀ ਨਹੀਂ ਖਾਂਦੇ। ਇਹ ਸ਼ਬਦ ਲੋਕ ਕਹਿੰਦੇ ਆ ਕਿ Guru Granth Sahib ਕਹਿੰਦਾ ਰੱਬ ਤੋਂ ਡਰ ਓਏ, ਉਹਦੇ ਭੈ ਚ ਜੀ। ਮੈਨੂੰ ਯਾਦ ਹੈ ਮੇਰੇ ਕੋਲ ਇੱਕ ਵਾਰੀ ਬਹੁਤ ਹੀ ਪ੍ਰਤਿਸ਼ਠਿਤ ਬੰਦਾ ਇੱਕ ਆਇਆ, ਇਹ ਕੋਈ ਸਿਆਸਤਦਾਨ ਨਾ ਸਮਝਿਓ। ਉਹ ਇੱਕ ਬਿਲਕੁਲ ਗਰਾਊਂਡ ਤੋਂ ਉੱਠਿਆ, ਰੋਟੀ ਖਾਣ ਲੱਗਾ, ਪ੍ਰਸ਼ਾਦਾ ਥਾਲੀ ਚੋਂ ਠੰਡਾ ਸੀ ਚੁੱਕਿਆ, ਗਰਮ ਦੇਣ ਲੱਗੇ। ਉਹਨੇ ਇੱਕ ਗੱਲ ਬੜੀ ਸੋਹਣੀ ਕਹੀ, ਕਹਿੰਦਾ ਨਾ ਚੁੱਕਿਓ, ਕਦੀ ਠੰਡਾ ਵੀ ਨਸੀਬ ਨਹੀਂ ਸੀ ਹੁੰਦਾ, ਕਦੀ ਇਹ ਵੀ ਨਹੀਂ ਸੀ ਮਿਲਦਾ। ਉਹਦੀ ਖੇਡ ਹੈ ਭਾਈ, ਜਿਹੜਾ ਨਿਹਾਲੀ ਸੁੱਤਾ ਉਹ ਪਹਿਰੇਦਾਰ ਤੋਂ ਨਫ਼ਰਤ ਮਤ ਕਰੇ। ਪਰਮਾਤਮਾ ਦਾ ਕੋਈ ਪਤਾ ਨਹੀਂ, ਪਹਿਰੇ ਦੇਣ ਵਾਲਾ ਨਿਹਾਲੀ ਚ ਆ ਜਾਏ ਤੇ ਜਿਹੜਾ ਸੁੱਤਾ ਹੈ ਉਹਨੂੰ ਪਹਿਰੇਦਾਰ ਬਣਾ ਦੇਵੇ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਕਦੀ ਵਕਤ ਐਸਾ ਹੁੰਦਾ ਹੈ ਬੰਦਾ ਠੁੱਡੇ ਮਾਰਦਾ। ਵੇਖੋ ਨਿੱਕੀਆਂ ਨਿੱਕੀਆਂ ਗੱਲਾਂ ਜੇ ਸਿਖਾਉਂਦੀਆਂ ਬਹੁਤ ਕੁਝ। ਮੈਂ ਇੱਕ ਹੋਰ ਗੱਲ ਆਪ ਜੀ ਨਾਲ ਸਾਂਝੀ ਕਰ ਦੇਣਾ, ਪ੍ਰਕਰਨੇ ਦੇ ਨਾਲ ਨਹੀਂ। ਅਸੀਂ ਕਿਸੇ ਘਰ ਜਾਂਦੇ ਹਾਂ, ਸੱਚੀ ਗੱਲ ਹੈ, ਕਈ ਵਾਰੀ ਕਿਸੇ ਦੇ ਵਿਆਹ 'ਚ ਬੰਦਾ ਜਾਂਦਾ ਹੈ, ਇਹ ਸ਼ਬਦ ਕਹਿੰਦਾ ਕਾਹਦੀ ਰੋਟੀ ਦਿੱਤੀ, ਉਸ ਗਰੀਬ ਦਾ ਪਰਦਾ ਢੱਕੀ, ਉਹਦਾ ਨਸ਼ਰ ਨਾ ਕਰੇ। ਮੈਨੂੰ ਯਾਦ ਹੈ ਇਹ ਹਕੀਕਤ 'ਚ ਗੱਲ ਹੈ ਕਿ ਜਦੋਂ ਬੱਚੀ ਦੀ ਸ਼ਾਦੀ ਹੁੰਦੀ ਆਪਾਂ ਡੋਲੀ ਤੋਰਨੇ ਆ ਨਾ ਜੀ, ਤੇ ਫਿਰ ਕਈ ਵਾਰੀ ਬੱਚੀ ਦਾ ਬਾਪ, ਪਿਤਾ, ਭਰਾ ਇਕੱਠੇ ਹੋ ਕੇ ਉਸ ਲੜਕੇ ਦੇ ਬਾਪ ਨੂੰ, ਉਹਦੇ ਚਾਚੇ ਤਾਇਆਂ ਨੂੰ ਹੱਥ ਜੋੜ ਕੇ ਕਹਿੰਦੇ ਨੇ ਸਾਡੇ ਤੋਂ ਕੋਈ ਭੁੱਲ ਹੋ ਗਈ ਹੋਵੇ, ਸੇਵਾ ਨਹੀਂ ਕਰ ਸਕੇ, ਸਾਨੂੰ ਬਖਸ਼ ਦਿਆ ਜੀ। ਇਹ ਕਲਚਰ ਦਾ ਇੱਕ ਹਿੱਸਾ ਹੈ। ਡੋਲੀ ਤੁਰੀ ਤੇ ਲੜਕੇ ਦੇ ਬਾਪ ਕੋਲ ਲੜਕੀ ਦਾ ਬਾਪ ਆਇਆ, ਬਜ਼ੁਰਗ ਸੀ। ਉਹਨੇ ਹੱਥ ਜੋੜ ਕੇ ਕਿਹਾ ਤੁਸੀਂ ਆਏ, ਮੈਂ ਉਹ ਸੇਵਾ ਨਹੀਂ ਕਰ ਸਕਿਆ ਜਿੰਨੀ ਕੁ ਕਰਨੀ ਚਾਹੀਦੀ ਸੀ, ਮੇਰੀ ਸੇਵਾ ਦੀਆਂ ਊਣਤਾਈਆਂ ਚਿਤਾਰਿਓ ਨਾ, ਮੇਰੀ ਧੀ ਤੇ ਮੇਰੇ ਤੇ ਪਰਦਾ ਪਾਈ ਰੱਖਿਆ ਜੀ। ਇਹ ਸ਼ਬਦ ਕਹੇ। ਉਹ ਲੜਕੇ ਦਾ ਬਾਪ ਉਦੋਂ ਵੀ ਨਿਮਰਤਾ ਵਾਲਾ, ਉਹਨੇ ਲੜਕੀ ਦੇ ਬਾਪ ਦੇ ਪੈਰ ਪਕੜ ਲਏ, ਕਹਿੰਦਾ ਨਾ ਬਜ਼ੁਰਗਾ ਇਹ ਸ਼ਬਦ ਨਾ ਕਹੇ, ਮੈਂ ਤਾਂ ਇੰਨਾ ਗਰੀਬ ਹਾਂ, ਮੈਂ ਦੋ ਡੰਗ ਦੀ ਰੋਟੀ ਵੀ ਰਿਸ਼ਤੇਦਾਰਾਂ ਨੂੰ ਖਵਾ ਨਹੀਂ ਸਕਿਆ, ਤੇਰੇ ਬੂਹੇ ਤੇ ਲੈ ਕੇ ਆ ਗਿਆ। ਗੱਲ ਸੁਣੋ, ਸਲੀਕਾ ਕੈਸਾ ਹੈ। ਕਹਿੰਦਾ ਮੈਂ ਤਾਂ ਦੋ ਡੰਗ ਦੀ ਰੋਟੀ ਨਹੀਂ ਖਵਾ ਸਕਿਆ, ਇਸ ਬੂਹੇ ਤੋਂ ਖਵਾ ਕੇ ਚੱਲਿਆ। ਅਰਜ਼ ਕਰਾਂਗਾ, ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਕਬਹੂ ਖੀਰ ਖਾਂਡ ਘਿਓ ਨਾ ਭਾਵੈ। ਕਦੀ ਖੀਰਾਂ, ਖੰਡ ਤੇ ਘਿਓ ਦੀਆਂ ਚੀਜ਼ਾਂ ਨੂੰ ਬੰਦਾ ਠੁੱਡੇ ਮਾਰਦਾ। ਕਬਹੂ ਖੀਰ ਖਾਂਡ ਘਿਓ ਨਾ ਭਾਵੈ, ਕਬਹੂ ਘਰ ਘਰ ਟੂਕ
ਵਾਹਿਗੁਰੂ
ਮੰਗਾਵੇ।
ਉਹੀ ਭਾਂਡਾ ਜਿਹੜਾ ਠੁੱਡੇ ਮਾਰ ਕੇ ਕਹਿੰਦਾ ਖੰਡ ਖੀਰ ਘਿਓ ਚੰਗੀ ਨਹੀਂ ਲੱਗਦੀ, ਉਹੀ ਬੰਦਾ ਫਿਰ ਮਜਬੂਰ ਹੋ ਜਾਂਦਾ ਹੈ, ਗਲ 'ਚ ਝੋਲੀ ਪਾ ਕੇ ਦਰ ਦਰ ਤੇ ਰੋਟੀਆਂ ਮੰਗਦਾ। ਅਗਲੇ ਬਚਨ ਇਹ ਸ਼ਹਿਰ 'ਚ ਮਿਲਦਾ ਸਵੇਰੇ, ਕਦੋਂ ਸਵੇਰੇ ਅੰਮ੍ਰਿਤ ਵੇਲੇ ਕਿਤੇ ਗੁਰੂ ਘਰ ਕਿਸੇ ਕਥਾ ਕਰਨ ਜਾਈਏ, ਜਿੱਥੇ ਪੈਲਸ ਹੁੰਦੇ ਨੇ, ਇਹ ਉੱਥੇ ਇਸ ਸ਼ਬਦ ਦੀ ਵਿਆਖਿਆ ਮੈਨੂੰ ਮਿਲਦੀ। ਕਬੂ ਖੀਰ ਖਾਂਡ ਘਿਓ ਨਾ ਭਾਵੈ, ਕਬੂ ਘਰ ਘਰ ਟੂਕ ਮੰਗਾਵੈ। ਅਗਲੇ ਬਚਨ ਨੇ ਕਬੂ ਕੂਰਨ ਚਨੇ ਬਿਨਾਵੈ। ਕਈ ਵਾਰੀ ਖਾਧੀ ਹੋਈ ਅਮੀਰਾਂ ਦੀ ਰੋਟੀ ਚੋਂ ਗਰੀਬ ਸਵਖਤੇ ਚਲੇ ਜਾਂਦੇ ਨੇ, ਕਿਤੇ ਕੂੜੇ 'ਚ ਹੋਰ ਨਾ ਕੋਈ ਹੱਥ ਮਾਰ ਲੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਮੈਂ ਦੇਖਿਆ ਲੋਕ ਕੂੜੇ ਚੋਂ ਛੋਲਿਆਂ ਦੇ ਦਾਣੇ ਲੱਭ ਲੱਭ ਕੇ ਆਪਣੇ ਮੂੰਹ 'ਚ ਪਾਈ ਜਾਂਦੇ। ਉਸ ਪ੍ਰਮਾਤਮਾ ਦੇ ਸਾਜੇ ਭਾਂਡੇ ਨੇ। ਕਬੂ ਕੂਰਨ ਚਨੇ ਬਿਨਾਵੈ, ਜਿਉ RAM ਰਾਖੈ ਤਿਉ ਰਹੀਐ ਰੇ ਭਾਈ, ਹਰ ਕੀ ਮਹਿਮਾ ਕਿਛ ਕਥਨ ਨਾ ਜਾਈ। ਕਦੀ ਕਿਸੇ ਭਾਂਡੇ ਦਾ ਮਜ਼ਾਕ ਨਾ ਉਡਾਈ। ਮੈਂ ਫਿਰ ਬੇਨਤੀ ਕਰਾਂਗਾ, ਤੱਤੇ ਠੰਡੇ ਸਭ ਉਹਨੇ ਬਣਾਏ ਨੇ। ਇਸੇ ਕਰਕੇ ਕਬੀਰ ਸਾਹਿਬ ਨੇ ਆਪਣੀ ਰਚਨਾ 'ਚ ਸ਼ਲੋਕ ਕਿਹਾ ਕਿ ਕਿਸੇ ਵੀ ਪੱਖ ਤੋਂ ਗਰੀਬ ਹੋਏ ਬੰਦੇ ਦਾ ਮਜ਼ਾਕ ਮਤ ਉਡਾ, ਕਿਸੇ ਦੀ ਬੇੜੀ ਡੁੱਬਦੀ ਦੇਖ ਕੇ ਹੱਸੀਦਾ ਨਹੀਂ, ਕਿਉਂਕਿ ਅਜੇ ਤੇਰੀ ਵੀ ਬੇੜੀ ਮੱਝ ਧਾਰ ਵਿੱਚ। ਕਬੀਰ ਗਰਬ ਨਾ ਕੀਜੀਐ, ਰੰਕ ਨਾ ਹਸੀਐ ਕੋਏ, ਅਜੋ ਸੁਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ, ਕੀ ਪਤਾ। ਫਿਰ ਮੈਂ ਸ਼ਬਦ ਵੱਲ ਆਉਣਾ, ਜਿਉ RAM ਰਾਖੈ ਤਿਉ ਰਹੀਐ ਰੇ ਭਾਈ, ਹਰ ਕੀ ਮਹਿਮਾ ਕਿਛ ਕਥਨ ਨਾ ਜਾਈ। ਕਬਹੂ ਤੁਰੇ ਤੁਰੰਗ ਨਚਾਵੈ, ਕਦੀ ਘੋੜਿਆਂ ਨੂੰ ਅੱਡੀਆਂ ਮਾਰ ਕੇ ਘੋੜਿਆਂ ਦੀ ਸਵਾਰੀ ਕਰਦਾ। ਤੇ ਮਹਾਰਾਜ ਕਹਿੰਦੇ ਨੇ, ਕਬੂ ਪਾਏ ਪਨੀਓ ਨਾ ਪਾਵੇ, ਅਰਬੀ ਘੋੜਿਆਂ ਤੇ ਚੜਨ ਵਾਲਾ ਕਈ ਵਾਰੀ ਇਹੋ ਜਿਹਾ ਵਕਤ ਆ ਜਾਂਦਾ ਕਿ ਪੈਰਾਂ ਵਿੱਚ ਪਾਉਣ ਵਾਸਤੇ ਜੁੱਤੀ ਵੀ ਨਸੀਬ ਨਹੀਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।